ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਆਪਾਂ ਨੇ ਕੱਲ੍ਹ ਦੇਖਿਆ ਸੀਗਾ ਚੰਡੀਗੜ੍ਹ ਦਾ ਟ੍ਰੇਡ ਫੇਅਰ ਮੇਲਾ ਤੇ ਦੂਸਰਾ ਆਪਾਂ ਨੇ ਕਿੰਨੇ ਕਾਫੀ ਕਾਊਂਟਰ ਘੁੰਮ ਲਏ ਇੱਥੇ, ਹਜੇ ਬਹੁਤ ਕਾਊਂਟਰ ਬਾਕੀ ਪਏ ਨੇ ਤੇ ਮੇਲਾ ਹੁਣ ਹਜੇ ਭਖਣ ਲੱਗਿਆ ਪੂਰਾ। ਤੇ ਬਾਕੀ ਦੇਖਦੇ ਆਪਾਂ, ਸਾਰੀ ਵੀਡੀਓ ਐਂਡ ਤੱਕ ਦੇਖਿਓ। ਚਲੋ ਜੀ, ਆਖਰੀ ਸੈਕਸ਼ਨ ਰਹਿ ਗਿਆ ਆਪਣਾ, ਤਿੰਨ ਦੇਖ ਲਏ ਆਪਾਂ ਨੇ, ਚਾਰ ਨੇ ਅਲੱਗ-ਅਲੱਗ ਤੇ ਲਾਸਟ ਰਹਿ ਗਿਆ, ਆਪਾਂ ਦੇਖਦੇ ਆ ਹੁਣ, ਚੱਲਦੇ ਆ ਅੰਦਰ ਇਹਦੇ 'ਚ ਵੀ ਕੀ ਕੀ ਹੈ ਇਹਦੇ 'ਚ। ਚਲੋ ਜੀ, ਸਾਦੀ ਵਾਲੇ ਆ ਗਏ ਹੈਦਰਾਬਾਦ, ਇਹ ਵੀ ਜੁਐਲਰੀ ਇਹਨਾਂ ਕੋਲ ਸਾਰੀ ਪਈ, ਲੇਡੀਜ਼ ਜੁਐਲਰੀ। ਚੱਲਦੇ ਜੀ ਆਪਾਂ ਅੱਗੇ। ਇਹ ਆ ਗਏ ਜੀ ਆਰਗੈਨਿਕ ਪ੍ਰੋਡਕਟਸ, ਸ਼ਹਿਦ ਵਗੈਰਾ ਇਹਨਾਂ ਕੋਲ ਪਿਆ। ਮੈਡਮ ਆਇਲ ਹੈ ਕਿ ਸ਼ਹਿਦ, ਹਨੀ ਵੀ ਹੈ?
सर खत्म हो गया।
ਹਨੀ ਥਾ ਨਾ ਪਹਿਲੇ? Coconut cold, coconut oil. Okay, thank you. ਇਹ ਵੀ ਜੁਐਲਰੀ ਸੈਕਸ਼ਨ ਹੈ। ਲਓ ਜੀ, ਅੰਟੀਕ ਜੁਐਲਰੀ, ਮਾਲਾ ਵਗੈਰਾ ਮਿਲਦੀਆਂ ਇੱਥੇ। ਕ੍ਰੀਏਟਿਵ ਹੱਬ, ਇਹ ਵੀ ਲੇਡੀਜ਼ ਸੈਕਸ਼ਨ ਆ।
ड्रेसेस है, शर्ट्स भी है, कॉट्स भी है। कॉट्स है, ओनली बॉटम भी मिल जाएगी, साइजेस मिल जाएंगे। ऊपर लगी सारी ओनली बॉटम्स।
ਤੇ ਲਓ ਜੀ, ਲੇਡੀਜ਼ ਪ੍ਰੋਡਕਟ ਹੈ ਇਹ ਵੀ ਸਾਰਾ।
Hi sir.
ਤੇ ਲਓ ਜੀ, ਆਪਾਂ ਪੁੱਛਦੇ ਆ ਇਤਰ ਵਾਲਿਆਂ ਨੂੰ ਕਿੱਥੋਂ ਦਾ ਇਤਰ ਹੈ ਇਹਨਾਂ ਕੋਲ। सर, कहाँ का इतर है आपके पास?
सर, हम हैदराबाद से आए हैं। हमारे पास पूरा इम्पोर्टेड आइटम्स है। आपको अतर, अगरबत्ती, बखूर, सामरानी, हर चीज़ इम्पोर्टेड मिलेगा। ऊद में आएगा, देखिए।
ये दुबई का है, कहाँ का है?
सऊदी, दुबई दोनों जगह का है। टोटल अरब कंट्री, UAE।
Imported ਹੈ।
अलग अलग प्राइसेस है मैडम। यस, 200 की रेंज से स्टार्ट है हमारे।
ਇਤਰ ਹੈ ਜੀ ਇਹ ਲਵਾਇਆ ਇਹਨਾਂ ਕੋਲ ਤੇ।
और भी हमारे Air freshener starting price for 200 sir, 6 ml।
ये प्राइस कितना है? 6 ml 200।
200।
ਲਓ ਜੀ, ਮਿਲਕ ਪ੍ਰੋਡਕਟ ਵੀ ਹੈਗੇ ਆ, ਡੈਰੀ ਮਿਲਕ, ਕੁਲਫੀ ਵਗੈਰਾ ਖਾਣੀ ਆ ਕਿਸੇ ਨੇ, ਠੰਡੀ ਠਾਰ ਕੁਲਫੀ। ਭਾਜੀ ਬੈਠੇ ਨੇ, ਸਤਿ ਸ਼੍ਰੀ ਅਕਾਲ ਜੀ। ਤੇ ਦੁੱਧ ਵਗੈਰਾ ਪੀਣਾ ਕਿਸੇ ਨੇ, ਫਰੈਸ਼ਨੈਸ ਆ ਜਾਣੀ ਦੁੱਧ ਪੀ ਕੇ। ਇਹ ਵੀ ਲੇਡੀ ਸੈਕਸ਼ਨ ਆ ਗਿਆ, ਲੇਬਲ NM। ਤੇ ਇੱਧਰ ਪਾਪੜ ਆ ਗਏ ਜੀ, ਪਾਪੜਾਂ ਦੀਆਂ ਵੈਰਾਈਟੀਆਂ ਅਲੱਗ-ਅਲੱਗ, ਹਰ ਇੱਕ ਤਰ੍ਹਾਂ ਦਾ ਪਾਪੜ ਮਿਲ ਰਿਹਾ ਇੱਥੇ। ਫੇਮਸ ਆਫ ਰਾਜਸਥਾਨ ਪਾਪੜ, ਰਾਜਸਥਾਨ ਦਾ ਫੇਮਸ ਪਾਪੜ ਹੈ ਜੀ। ਲਓ ਜੀ, ਦੇਖ ਸਕਦੇ ਆ ਤੁਸੀਂ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ। ਤੇ ਸਾਹਮਣੇ ਪੈਕਟ ਭਰੇ ਹੋਏ ਪਏ ਆ ਬਾਈ, ਹਰ ਇੱਕ ਵੈਰਾਈਟੀ ਇੱਥੇ, ਖਾਣ ਦਾ ਤਾਂ ਕੋਈ ਅੰਤ ਹੀ ਨਹੀਂ ਹੈਗਾ। ਖਾਣ ਵਾਲੀ ਵੈਰਾਈਟੀ ਇੰਨੀ ਹੈ ਨਾ, ਡਰਾਈ ਫਰੂਟ ਤੋਂ ਲੈ ਕੇ। ਤੇ ਸਟਾਲ ਲੱਗੇ ਹੋਏ ਨੇ ਬਾਹਰ। ਦੁਬਾਰਾ ਫੇਰ ਸ਼ੁਰੂ ਹੋ ਗਿਆ ਸੈਕਸ਼ਨ ਇਹਨਾਂ ਦਾ, ਰਾਜਸਥਾਨੀਆਂ ਵਾਲਿਆਂ ਦਾ, ਰਾਜਸਥਾਨ ਦੀ ਫੇਮਸ। ਲਓ ਜੀ, ਵੈਰਾਈਟੀ ਗਿਣੀ ਜਾਓ ਕਿੰਨੀ ਕੁ ਹੈ, ਅਲੱਗ-ਅਲੱਗ ਤਰ੍ਹਾਂ ਦੀਆਂ ਵੈਰਾਈਟੀਆਂ, ਵੈਰਾਈਟੀ ਰਿਪੀਟ ਨਹੀਂ ਕੀਤੀ ਹੋਈ, ਅੱਗੇ ਨਵੇਂ ਤੋਂ ਨਵੀਂ ਚੀਜ਼ ਆ ਰਹੀ ਹੈ। ਤੇ ਨਮਕੀਨ ਆ ਗਿਆ ਜੀ, ਭੁਜੀਆ, ਹਰ ਇੱਕ ਤਰ੍ਹਾਂ ਦਾ ਭੁਜੀਆ ਹੈ, ਨਮਕੀਨ। ਤੇ ਇਹ ਹੈਗਾ ਜੀ ਫੇਮਸ ਆਫ ਗੁਜਰਾਤ। ਪਿੱਛੇ ਆਪਾਂ ਨੇ ਦੇਖਿਆ ਰਾਜਸਥਾਨ ਦਾ ਸੀਗਾ, ਇਹ ਗੁਜਰਾਤ ਦਾ ਏ। ਤੇ ਲਓ ਜੀ, ਸੈਕਸ਼ਨ ਹੋ ਗਿਆ ਸ਼ੁਰੂ ਹੁਣ ਅਚਾਰ ਦਾ। ਖੁਸ਼ਬੂ ਆ ਰਹੀ ਆ ਪੂਰੀ ਅਚਾਰ ਦੀ, ਲਸਣ ਦਾ ਅਚਾਰ, ਡੇਲਿਆਂ ਦਾ ਅਚਾਰ। ਤੇ ਇੱਕ ਆਡੀਓ ਬਹੁਤ ਮਸ਼ਹੂਰ ਹੈ, ਸਹੀ ਗੱਲ ਹੈ, ਉਹ ਆਡੀਓ ਇੱਥੇ ਲਾਉਣੀ ਚਾਹੀਦੀ ਹੈ ਇਹਨਾਂ ਨੂੰ, ਪ੍ਰੋਡਕਟ ਵੇਚਣ ਵਾਲਿਆਂ ਨੂੰ। ਤੇ ਮੁਰੱਬੇ ਆ ਗਏ ਜੀ ਅਲੱਗ-ਅਲੱਗ ਤਰ੍ਹਾਂ ਦੇ, ਔਲਿਆਂ ਦਾ ਮੁਰੱਬਾ ਜੀ, ਸੇਬ ਦਾ, ਫੇਮਸ ਆਫ ਗੁਜਰਾਤ। ਪੈਕਿੰਗ ਵੀ ਮਿਲ ਰਹੀ ਹੈ ਅਲੱਗ-ਅਲੱਗ ਤਰ੍ਹਾਂ ਦੀ ਅਚਾਰ ਦੀ। ਤੇ ਇੱਧਰ ਬੁੱਕ ਸੈਕਸ਼ਨ ਆ ਗਿਆ ਜੀ, ਕਿਤਾਬ ਵਗੈਰਾ ਮਿਲ ਰਹੀਆਂ, ਬੁੱਕਸ ਵਗੈਰਾ ਮਿਲ ਰਹੀਆਂ ਨੇ। ਤੇ ਲਓ ਜੀ, ਕਢਾਈ ਵਾਲੀਆਂ ਜੁੱਤੀਆਂ ਆ ਗਈਆਂ ਹੁਣ ਅਗਲੇ ਸੈਕਸ਼ਨ ਦੇ ਵਿੱਚ। ਤੇ ਦੇਖ ਸਕਦੇ ਜੈਂਟਸ ਲੇਡੀਜ਼ ਸਾਰੀਆਂ ਮਿਲਦੀਆਂ ਇੱਥੇ, ਛੋਟੇ ਬੱਚਿਆਂ ਦੀਆਂ ਵੀ ਹੈਗੀਆਂ ਇਹ ਪੰਜਾਬੀ ਜੁੱਤੀਆਂ। ਇਹ ਬੱਚਿਆਂ ਦਾ ਸੈਕਸ਼ਨ ਆ ਗਿਆ ਖਿਡੌਣਿਆਂ ਦਾ, ਤੇ ਪਰਸ ਵਗੈਰਾ ਲੇਡੀਜ਼ ਦੇ, ਦੁਆਸ ਗੈਲਰੀ।
ਨਿੰਮੀ ਕਲੈਕਸ਼ਨ, ਹਰ ਇੱਕ ਤਰ੍ਹਾਂ ਦਾ ਪ੍ਰੋਡਕਟ ਇੱਥੇ। ਲਓ ਜੀ, ਅਲਟਰਾ ਗ੍ਰੀਨ ਬਲੈਸਿੰਗ ਸੀਡਸ ਵਗੈਰਾ ਮਿਲਦੇ ਨੇ ਇੱਥੇ, ਮਿਕਸ ਸੀਡਸ ਨੇ,
ਪੰਪਕਿਨ
मैम 8 सीट का कॉम्बिनेशन है,
ਨਹੀਂ, ਇਹ
ਜਿਹਨੂੰ ਆਪਾਂ
रोस्टेड है।
ਪੰਪਕਿਨ ਸੀਡ ਰੋਸਟਡ
ਕੱਦੂ ਦੇ ਬੀਜ ਆ, ਮਗਜ਼ ਵਗੈਰਾ ਕਹਿੰਦੇ ਆ।
ਇਹ ਸੀਡਸ ਆ, ਇਹ ਸੀਡ ਵਿਦ ਬੈਰੀਜ਼ ਆ, ਇਹਦੇ 'ਚ ਬੈਰੀਆਂ, ਬਲੂਬੈਰੀ, ਗੋਜੀ ਬੈਰੀ, ਮਲਬੈਰੀ।
ਅਲੱਗ-ਅਲੱਗ ਤਰ੍ਹਾਂ ਦੇ ਮਗਜ਼ ਨੇ ਇਹਦੇ ਵਿੱਚ। ਅਲਸੀ ਦੇ ਬੀਜ ਪਾਏ ਹੋਏ ਨੇ, ਇਹਦੇ ਵਿੱਚ ਮਿਕਸ ਕੀਤਾ ਹੋਇਆ। ਤਿਲ ਹੈ, ਅਲਸੀ ਦੇ ਬੀਜ ਹੈ ਤੇ ਮਗਜ਼ ਨੇ 4-5 ਪ੍ਰਕਾਰ ਦੇ। ਤੇ ਲਓ ਜੀ, ਦੇਸੀ ਘਿਓ ਦਾ ਸੈਕਸ਼ਨ ਆ ਗਿਆ, ਘੇ ਵੀ ਮਿਲ ਰਿਹਾ ਇੱਥੇ ਪਿਓਰ ਦੇਸੀ। ਤੇ ਲਓ ਜੀ, ਮੇਲਾ ਪਾ ਗਿਆ ਪੂਰਾ ਹੁਣ ਦੁਬਾਰਾ ਫੇਰ। ਲੰਚ ਬ੍ਰੇਕ ਤੋਂ ਬਾਅਦ ਪਬਲਿਕ ਫੇਰ ਆ ਗਈ ਖਾ ਪੀ ਕੇ ਤੇ ਰਸ਼ ਹੋ ਗਿਆ ਪੂਰਾ। ਤੇ ਇੱਧਰ ਆਮ ਪਾਪੜ ਵਗੈਰਾ ਮਿਲਦੇ ਨੇ। ਲਓ ਚਿਪਸ, ਇਹ ਕੇਲੇ ਦੇ ਪ੍ਰੋਡਕਟ ਹੈ, ਕੱਚੇ ਕੇਲਿਆਂ ਦੀ ਚਿਪਸ ਵਗੈਰਾ ਮਿਲਦੀ ਹੈ। ਰਸ਼ ਵਧਣ ਲੱਗ ਗਿਆ ਹੁਣ ਦੁਬਾਰਾ ਫੇਰ ਤੇ ਪਬਲਿਕ ਬਹੁਤ ਆ ਰਹੀ ਹੈ, ਲੋਕਲ ਪਬਲਿਕ ਬਹੁਤ ਆਈ ਹੋਈ ਹੈ ਚੰਡੀਗੜ੍ਹ ਦੀ। ਫੇਰ ਸੂਟਾਂ ਦਾ ਸੈਕਸ਼ਨ ਆ ਗਿਆ। ਲਓ ਜੀ, ਸੌਂਫ ਵਗੈਰਾ ਆ ਗਈ, ਮਿੱਠੀ ਸੌਂਫ, ਗੋਲੀਆਂ ਚੂਰਨ ਦੀਆਂ, ਅਲੱਗ-ਅਲੱਗ ਪ੍ਰਕਾਰ ਦੀਆਂ ਗੋਲੀਆਂ ਚੂਰਨ ਦੀਆਂ, ਸੌਂਫ ਸੈਕਸ਼ਨ।
ਗੱਲ ਸੁਣੋ, ਇੱਧਰ ਹੈ
ਇਹ ਸਾਰੇ ਚੂਰਨ ਦੇ ਪ੍ਰੋਡਕਟ ਮਿਲ ਰਹੇ ਨੇ।
ਕਿ ਆਰਾਮ ਨਾਲ ਦੇਖ ਕੇ ਜਾਓ ਇੱਧਰ।
ਫਿਰ ਲੇਡੀ ਸੈਕਸ਼ਨ ਆ ਗਿਆ।
थोड़ा चेयर को आप साइड करा लो, आने जाने वाले को दिक्कत हो जाएगी।
ਤੇ ਲਓ ਜੀ, ਆਪਾਂ ਹੁਣ ਜਲਦੀ ਜਲਦੀ ਘੁੰਮਦੇ ਆ ਥੋੜ੍ਹਾ ਜਿਹਾ, ਕਿਉਂਕਿ ਹਰ ਇੱਕ ਉਹੀ ਵੈਰਾਈਟੀ ਅਲੱਗ-ਅਲੱਗ, ਲੇਡੀਜ਼ ਦੇ ਸੂਟ ਵਗੈਰਾ ਜ਼ਿਆਦਾ ਨੇ ਇੱਥੇ। ਤੇ ਇਹ ਵੀ ਦੁਬਾਰਾ ਸੈਕਸ਼ਨ ਦੁਬਾਰਾ ਸੂਟਾਂ ਦਾ ਆ ਗਿਆ। ਤੇ ਇਹ ਵੀ ਡਿਜ਼ਾਈਨਰ ਸੂਟਸ ਆ ਗਏ ਇਹ ਬੱਚਿਆਂ ਦੇ।
ਵਾਹ ਜੀ ਵਾਹ, ਬੜੀ ਖੁਸ਼ੀ ਦੀ ਗੱਲ ਹੈ ਮਹਾਰਾਜ। ਤੁਹਾਡਾ ਕੀ ਹਾਲ ਕੀ ਹੈ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਠੀਕ ਹੈ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਚਲੋ ਜੀ, ਚੱਲਦੇ ਆਪਾਂ ਅੱਗੇ। ਇਹ ਸਾਰੇ ਸੂਟ ਵਗੈਰਾ ਨੇ, ethnic clothes, ethnic clothes, me and you, ਅਲੱਗ-ਅਲੱਗ ਕੰਪਨੀਜ਼ ਨੇ ਆਈਆਂ ਹੋਈਆਂ ਇੱਥੇ। ਇਹ ਪਰਫਿਊਮ ਦੀ ਆ ਗਈ, ਦੁਬਈ ਅਤਰ ਐਂਡ ਪਰਫਿਊਮਸ। ਅਤਰ ਵਗੈਰਾ ਲੈ ਸਕਦੇ ਤੁਸੀਂ। ਇਹ ਆਦੀਵਾਸੀ ਵਾਲੇ ਆ ਗਏ ਜੀ, ਹੱਕੀ ਪਿੱਕੀ ਆਦੀਵਾਸੀ ਹੇਅਰ ਆਇਲ, ਜਿਹਨੇ ਵਾਲ ਵਗੈਰਾ ਵਧਾਉਣੇ ਆ, ਕਾਲੇ ਕਰਨੇ ਆ,
गए सब बालों के लिए तेल है, आदिवासी हर्बल है।
ਇਹ ਪ੍ਰੋਡਕਟ ਪੈਂਦੇ ਨੇ ਸਾਰੇ। ਜਿਹੜੀਆਂ ਜੜੀਆਂ ਬੂਟੀਆਂ ਦਿਖਾ ਰਹੇ ਨੇ ਇਹ ਸਾਰੇ ਪ੍ਰੋਡਕਟ ਪਾ ਕੇ ਨਾ ਤੇਲ ਬਣਾਉਂਦੇ ਆ ਇਹ। ਲਓ ਜੀ, ਲੇਡੀਜ਼ ਦੇ ਪਰਸ ਵਗੈਰਾ, ਛੋਟੇ ਮਿੰਨੀ ਪਰਸ, ਜੁਐਲਰੀ,
मैम ये कितने का है? 700।
ਬੈਂਗਲਸ ਵਗੈਰਾ ਮਿਲਦੀਆਂ ਨੇ।
2500। जर्मन सिल्वर पे ब्रास पे है ये, जर्मन सिल्वर।
ਲੇਡੀਜ਼ ਦੇ ਪ੍ਰੋਡਕਟ ਜ਼ਿਆਦਾ ਨੇ ਇੱਥੇ, ਸੂਟਸ ਵਗੈਰਾ, ਜੁਐਲਰੀ ਵਗੈਰਾ, ਹਰ ਇੱਕ ਚੀਜ਼ ਲੇਡੀਜ਼ ਦਾ ਜ਼ਿਆਦਾ ਇੱਥੇ ਪ੍ਰੋਡਕਟ। ਇਹ ਵੀ ਲੇਡੀਜ਼ ਦਾ ਸੈਕਸ਼ਨ ਆ ਗਿਆ, ਲੇਡੀਜ਼ ਦੇ ਸੂਟ ਵਗੈਰਾ, ਜੀਨਸ ਦੇ ਕੁੜਤੇ, ਮਤਲਬ ਕਿ ਹਰ ਇੱਕ ਚੀਜ਼ ਅਲੱਗ-ਅਲੱਗ ਵਰਾਇਟੀ ਆ, ਹਰ ਸੈਕਸ਼ਨ ਦੇ ਵਿੱਚ ਅਲੱਗ ਵਰਾਇਟੀ ਹੈ, ਸੇਮ ਵਰਾਇਟੀ ਨਹੀਂ ਹੈਗੀ। ਤੇ ਲਓ ਜੀ, ਆ ਗਈਆਂ ਖਜੂਰਾਂ ਦੁਬਈ ਦੀਆਂ। ਇਹ ਵੀ ਚਾਕਲੇਟ ਆ ਇੱਥੇ, ਦੁਬਈ ਤੇ ਸਾਊਦੀ ਅਰਬ ਦੀਆਂ ਖਜੂਰਾਂ, ਚਾਕਲੇਟਸ ਵਗੈਰਾ। ਸਰ, ਕਿਆ ਰੇ ਪ੍ਰਾਈਸ ਹੈ ਇਹਨਾਂ ਦਾ?
ये 3000 है।
3000 ਪਰ kg।
हाँ जी, ये मशहूर प्रीमियम साइज़ है, इससे बड़े साइज़ भी नहीं आते, टेस्ट में भी बहुत ये जॉर्डन से आते हैं।
ये कहाँ का? जॉर्डन।
हाँ जी।
ये सऊदी?
हाँ जी, ये सऊदी से आते हैं, अजवा डेट्स।
मक्का वाला है, मक्का का खजूर है?
हाँ जी, आप टेस्ट कर लीजिए, कोई बात नहीं।
नहीं, thank you, okay, thank you.
ਇਹ ਕਿਤਨਾ ਪ੍ਰਾਈਸ ਹੈ ਇਸਕਾ?
इसका 2600 है।
ਇਹ 2600 ਰੁਪਏ ਕਿੱਲੋ ਆ ਜੀ ਤੇ ਇਹ ਹੈਗੀਆਂ 3000 ਰੁਪਏ ਕਿੱਲੋ। ਇਹ ਵਾਲੀਆਂ ਖਜੂਰਾਂ ਅਲੱਗ-ਅਲੱਗ ਰੇਟ ਹੈ, ਕੁਆਲਿਟੀ ਦੇ ਹਿਸਾਬ ਨਾਲ ਰੇਟ ਹੈ ਜੀ। ਸਾਊਦੀ ਦੀ ਖਜੂਰ ਜ਼ਿਆਦਾ ਮਸ਼ਹੂਰ ਹੈ, ਕਿਉਂਕਿ ਮੈਂ ਵੀ ਸਾਊਦੀ ਰਹਿ ਕੇ ਆਇਆ ਪਹਿਲਾਂ 2 ਸਾਲ, ਬਹੁਤ ਖਜੂਰਾਂ ਖਾਧੀਆਂ ਸਾਊਦੀ ਦੀਆਂ। ਦੁਬਾਰਾ ਫੇਰ ਆ ਗਿਆ ਲੈਦਰ ਦਾ ਸੈਕਸ਼ਨ, ਟਰੋਲੀ ਬੈਗਸ, ਤੇ ਇਹ ਵੀ ਟਰੋਲੀ ਬੈਗ ਨੇ, ਮਿੰਨੀ ਲਗੇਜ ਵਿੱਚ ਲੈ ਜਾ ਸਕਦੇ ਆਪਾਂ ਇਹਨੂੰ, ਪਲੇਨ ਦੇ ਅੰਦਰ ਲਿਜਾ ਸਕਦੇ ਲਗੇਜ ਦੇ ਵਿੱਚ।
कैबिन साइज एरोप्लेन का कैबिन।
ਹਾਂ, ਕੈਬਿਨ ਸਾਈਜ਼ ਨੇ ਇਹ ਸਾਰੇ, ਕੈਬਿਨ ਸਾਈਜ਼ ਇਹ। ਤੇ ਇਹ ਵੱਡਾ ਲਗੇਜ ਆ ਗਿਆ। ਕਲਰ ਵੀ ਬਹੁਤ ਵਧੀਆ ਨੇ, ਪਿਆਰੇ ਪਿਆਰੇ, ਅਲੱਗ-ਅਲੱਗ ਕਲਰ ਦੇ ਨੇ। ਇਹ ਲੈਦਰ ਦੇ ਵਿੱਚ ਆ ਗਏ ਫੇਰ ਦੁਬਾਰਾ ਪਰਸ ਵਗੈਰਾ ਲੇਡੀਜ਼ ਦੇ, ਲੇਡੀਜ਼ ਪਰਸ, ਵਾਈਟ ਡ੍ਰੀਮਸ, ਇਹ ਵੀ ਲੇਡੀਜ਼ ਸੈਕਸ਼ਨ ਹੈ। ਪੌਪਕੌਰਨ ਮੇਕਰ, ਇਹ ਵੀ ਬੇਕਰੀ ਦੀ ਆਈਟਮ ਹੈ, ਬੇਕਰੀ ਦਾ ਸਮਾਨ ਮਿਲ ਰਿਹਾ ਜੀ, ਕੇਕ ਵਗੈਰਾ। ਤੇ House of Veda organic groundnut oil, ਮੂੰਗਫਲੀ ਦਾ ਤੇਲ, ਬਿਸਕਿਟ ਵਗੈਰਾ ਮਿਲ ਰਹੇ ਨੇ ਇੱਥੇ ਤਾਂ। ਸੋਰੀ, ਇਹ ਮਸਾਲਿਆਂ ਦਾ ਸੈਕਸ਼ਨ ਹੈ ਜੀ, ਕਿਚਨ ਕਿੰਗ ਮਸਾਲਾ ਐਂਡ
सारे मसाले सर, सारे मसाले और सबसे ज़्यादा फेमस है ओरिगेनो, चिली फ्लेक्स, इदा लेमिनेट सबसे ज़्यादा फेमस।
ਸਾਰੇ ਮਸਾਲੇ ਆ ਜੀ। ਠੀਕ ਹੈ ਜੀ, ਠੀਕ ਠੀਕ, Okay, thank you. ਇਹ ਵੀ ਲੇਡੀਜ਼ ਸੈਕਸ਼ਨ ਹੈ। KB traders and Jyoti Gram Udyog Sansthan, ਸ਼ਹਿਦ ਹੈ ਜੀ ਅਲੱਗ-ਅਲੱਗ ਤਰ੍ਹਾਂ ਦਾ। ਤੇ ਕੈਂਡਲਸ ਨੇ, ਦੇਖੋ ਕਿੰਨੀਆਂ ਪਿਆਰੀਆਂ ਕੈਂਡਲਸ ਆ ਇਹ। ਸਾਰਾ ਸੈਕਸ਼ਨ ਸ਼ਹਿਦ ਦਾ ਇਹ, ਸ਼ਹਿਦ ਦੇ ਪ੍ਰੋਡਕਟ ਨੇ ਅਲੱਗ-ਅਲੱਗ ਤਰ੍ਹਾਂ ਦਾ।
ਲੇਡੀਜ਼ ਸੂਟ ਵਗੈਰਾ ਵੀ ਦੁਬਾਰਾ, ਕਿਚਨ ਪ੍ਰੋਡਕਟਸ, ਹਰ ਇੱਕ ਤਰ੍ਹਾਂ ਦੀ ਚੀਜ਼ ਹੈ ਇੱਥੇ। ਟਰੱਕ ਭਰ ਕੇ ਲੈ ਜਾਓ ਚਾਹੇ ਕੋਈ ਵੀ ਪ੍ਰੋਡਕਟ ਦਾ, ਸੋਫੇ ਸੈੱਟ ਤੋਂ ਲੈ ਕੇ ਬੈੱਡਸ ਵਗੈਰਾ ਤੋਂ ਲੈ ਕੇ ਕਿਚਨ ਕਿੰਗ ਸਮਾਨ ਸਾਰਾ, ਕਿਚਨਸ ਦਾ ਸਮਾਨ ਸਾਰਾ। ਅਤੇ ਸ਼ਹਿਦ ਆ ਗਿਆ ਫਿਰ ਦੁਬਾਰਾ, ਕੱਪੜੇ ਜਿੰਨੇ ਮਰਜ਼ੀ ਲੈ ਲਓ, ਸਜਾਵਟੀ ਸਮਾਨ ਜੋ ਮਰਜ਼ੀ ਲਓ। ਇਹ ਵੀ ਸ਼ਹਿਦ ਦਾ ਸੈਕਸ਼ਨ ਹੈ, ਸਰਦਾਰ ਜੀ ਲੱਗੇ ਹੋਏ ਨੇ ਸ਼ਹਿਦ ਵੇਚਣ ਭਾਜੀ। ਅਮੋਲਕ ਕੰਪਨੀ ਦੀ ਐਡ ਲੱਗੀ ਹੋਈ ਆ ਉੱਪਰ। ਇਹ ਵੀ ਕਿਚਨ ਦਾ ਸਮਾਨ ਮਿਲਿਆ ਸਾਫ਼ ਸਫਾਈ ਕਰਨ ਵਾਸਤੇ। ਲਓ ਜੀ, ਲੇਡੀਜ਼ ਪਰਸ, ਫੈਂਸੀ ਆਈਟਮ ਆ ਗਈ, 100 ਰੁਪਏ ਦੀ ਆ ਹਰੇਕ item, all items 100 rupees. Book section ਆ ਗਿਆ, ਇਹ ਵੀ ਗਾਰਮੈਂਟਸ ਦਾ ਹੈ ਇੱਧਰ ਲੇਡੀਜ਼ ਦਾ। ਤੇ ਲਓ ਜੀ, ਜ਼ਰੂਰ ਗੇੜਾ ਮਾਰੋ ਇੱਕ ਵਾਰ ਆ ਕੇ ਇੱਥੇ ਦੇਖੋ ਟ੍ਰੇਡ ਫੇਅਰ ਮੇਲੇ ਦੇ ਵਿੱਚ ਬਹੁਤ ਵਧੀਆ ਰੌਣਕ ਲੱਗੀ ਹੋਈ ਹੈ। ਟਾਈਮ ਕੱਢ ਕੇ ਆ ਜਾਓ ਸ਼ਨੀਵਾਰ ਐਤਵਾਰ ਨੂੰ, 1 ਸਤੰਬਰ ਤੱਕ ਲੱਗਣਾ ਮੇਲਾ ਇਹ। ਅਤੇ ਜੁੱਤੀਆਂ ਦੇਸੀ ਪੰਜਾਬੀ। ਤੇ ਲਓ ਜੀ, ਮਿੱਟੀ ਦੇ ਪ੍ਰੋਡਕਟਸ ਨੇ ਇਹ, ਗਮਲੇ ਵਗੈਰਾ ਸਾਰਾ ਕੁਛ ਪਿਆ ਇੱਥੇ।